ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਤੰਦਰੁਸਤੀ ਦੇ ਲਈ ਦੇਸ਼ ਭਰ ਦੇ ਗੁਰੂ ਘਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਪੁੱਤਰ ਬਿਕਰਮ ਬਾਜਵਾ ਤੇ ਕਾਂਗਰਸ ਨੇਤਾ ਬਲਬੀਰ ਸਿੰਘ ਸਿੱਧੂ ਸਣੇ ਕਈ ਰਾਜਨੀਤਿਕ ਹਸਤੀਆਂ ਰਾਜਵੀਰ ਜਵੰਦਾ ਦਾ ਹਾਲ ਚਾਲ ਜਾਣਨ ਦੇ ਲਈ ਹਸਪਤਾਲ ਪਹੁੰਚੀਆਂ। ਉਹਨਾਂ ਨੇ ਦੱਸਿਆ ਕਿ ਰਾਜਵੀਰ ਜਵੰਦਾ ਦੇ ਲਈ ਹੁਣ ਅਰਦਾਸਾਂ ਬੇਨਤੀਆਂ ਹੀ ਉਹਨਾਂ ਨੂੰ ਬਚਾ ਸਕਦੀਆਂ ਨੇ, ਆਪਣੇ ਪਰਿਵਾਰ ਦੇ ਵਿੱਚ ਉਹ ਵਾਪਸ ਆ ਸਕਦੇ ਨੇ। ਹਾਲਾਂਕਿ ਡਾਕਟਰਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਸਰੀਰ ਜਿਹੜਾ ਹੈ ਕੁਝ ਹੱਦ ਤੱਕ ਪ੍ਰਤੀਕਿਰਿਆ ਕਰ ਰਿਹਾ ਹੈ, ਪਰ ਇਸ ਸਮੇਂ ਉਹਨਾਂ ਦੀ ਪੂਰੀ ਸਿਹਤਯਾਬੀ ਬਾਰੇ ਯਕੀਨ ਦੇ ਨਾਲ ਕੁਝ ਵੀ ਕਹਿਣਾ ਬੇਹੱਦ ਮੁਸ਼ਕਲ ਹੋਵੇਗਾ। ਪੂਰਾ ਪਰਿਵਾਰ ਰਾਜਵੀਰ ਜਵੰਦਾ ਦਾ ਉੱਥੇ ਹੀ ਹੈ, ਜਿੱਥੇ ਲੀਡਰਾਂ ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਭਰੋਸਾ ਵੀ ਦਿੱਤਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਰਾਜਵੀਰ ਜਵੰਦਾ ਠੀਕ ਹੋਵੇਗਾ। ਪਰ ਡਾਕਟਰਾਂ ਦਾ ਕਹਿਣਾ ਹੈ ਕਿ ਅੱਜ ਤੱਕ ਸਿਹਤ ਵਿੱਚ ਖਾਸਾ ਸੁਧਾਰ ਵੇਖਣ ਨੂੰ ਨਹੀਂ ਮਿਲ ਰਿਹਾ। ਲਗਾਤਾਰ ਸੱਤਵੇਂ ਦਿਨ ਵੀ ਉਹਨਾਂ ਨੂੰ ਲਾਈਫ ਸਪੋਰਟ ਤੇ ਰੱਖਿਆ ਹੋਇਆ ਤੇ ਡਾਕਟਰਾਂ ਦੇ ਮੁਤਾਬਕ ਉਹਨਾਂ ਨੂੰ ਹੋਰ ਵੀ ਵੈਂਟੀਲੇਟਰ ਤੇ ਰੱਖਣਾ ਪੈ ਸਕਦਾ ਹੈ। ਪਰ ਇਸ ਵਕਤ ਫੈਨਸ ਦੇ ਵਿੱਚ ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਟੈਨਸ਼ਨ ਬਣੀ ਹੋਈ ਹੈ, ਟੈਨਸ਼ਨ ਦਾ ਮਾਹੌਲ ਹੈ ਤੇ ਹਰ ਕੋਈ ਹਰ ਪਾਸੇ ਅਰਦਾਸ ਬੇਨਤੀਆਂ ਕਰ ਰਿਹਾ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਵਾਪਸ ਆਵੇ। ਹਸਪਤਾਲ ਦੇ ਵਿੱਚ ਮੁਲਾਕਾਤ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਮੀਡੀਆ ਸਾਹਮਣੇ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਕੀ ਕਿਹਾ, ਤੁਸੀਂ ਵੀ ਸੁਣੋ।
ਜੋ ਡਾਕਟਰਸ ਇਨਫੋਰਮੇਸ਼ਨ ਦਿੰਦੇ ਨੇ, ਪਰਿਵਾਰ ਨੇ ਤਾਂ ਉਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੂੰ ਆਸ ਉਮੀਦ ਹੈ, ਉਹਨਾਂ ਨੂੰ ਆਸ ਉਮੀਦ ਹੈ ਕਿ ਅੱਗੇ ਨਾਲੋਂ ਪੈਰਾਂ 'ਚ ਵੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ। ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ, ਉਸ ਨੌਜਵਾਨ ਸਾਡੇ ਵੀਰ ਦੀ, ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਨੇ ਕਿ ਛੇਤੀ ਰਿਕਵਰ ਹੋਏ। ਯੰਗ ਏਜ ਹੈ ਉਹਦੀ, ਬਹੁਤ ਨੇਕ। ਮੈਨੂੰ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ, ਬਟ ਲੋਕਾਂ ਤੋਂ ਸਾਰਿਆਂ ਕੋਲੋਂ ਪਤਾ ਲੱਗਾ, ਸਿੰਗਰਸ ਤੋਂ, ਐਕਟਰਸ ਤੋਂ, ਕਿ ਬਹੁਤ ਹੀ ਬਿਹਤਰੀਨ ਅੱਛਾ ਇਨਸਾਨ, ਕਿਸੇ ਕਿਸਮ ਦੀ ਕੋਈ ਕੋਈ ਇਸ ਕਿਸਮ ਦੀ ਕਮੀ ਹੈ ਨਹੀਂ ਸੀ। ਬਟ ਸ਼ੌਕ ਸੀ ਆਊਟਡੋਰ ਸਪੋਰਟਸ ਦਾ, ਮੋਟਰਸਾਈਕਲਿੰਗ ਦਾ। ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ। ਅੱਜ ਮੈਂ ਉਹਨਾਂ ਦੇ ਫਾਦਰ ਇਨ ਲਾਅ ਨੂੰ, ਉਹਨਾਂ ਦੇ ਚਾਚਾ ਜੀ ਨੂੰ, ਉਹਨਾਂ ਦੇ ਹੋਰ ਸੰਬੰਧੀਆਂ ਨੂੰ, ਦੋਸਤਾਂ ਨੂੰ ਮਿਲਿਆ। ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ। ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ, ਤੁਹਾਨੂੰ ਪਤਾ, it may take long, but ਬੱਚੇ ਵਾਸਤੇ ਕਿ ਜਲਦੀ ਤੋਂ ਜਲਦੀ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ ਕਿਉਂਕਿ ਉਹਦੇ ਆਪਣੇ ਬੱਚੇ ਨੇ, ਵਿਆਹਿਆ ਸੀ ਲੜਕਾ, ਫੈਮਲੀਜ਼ ਨੇ, ਲੱਖਾਂ ਦੇ ਵਿੱਚ ਐਡਮਾਇਰਰਸ ਨੇ। ਤੋ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪਰਮਾਤਮਾ ਨੂੰ ਦੁਆ ਕਰਨੀ ਆਇਆ ਐਂਡ ਬੈਸਟ ਆਫ ਲੱਕ। ਮੇਰਾ ਖਿਆਲ
ਕੋਈ ਮੂਵਮੈਂਟ ਵਗੈਰਾ ਦੱਸਿਆ ਪਰਿਵਾਰ ਨੇ ਕੀ ਹੱਥਾਂ ਪੈਰਾਂ ਦੀ?
ਮੈਂ ਤਾਂ ਇੰਨਾ ਹੀ ਪੁੱਛ ਸਕਿਆ, ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ। ਅੱਗੇ ਨੂੰ ਇੰਪਰੂਵਮੈਂਟ ਮੀਨਸ ਇਹ ਪਤਾ ਵੀ ਲੱਗਾ ਸੀ ਕਿ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨੂੰ ਹੋਈ ਹੈ। ਜੇ ਪੈਰਾਂ ਦੀ ਮੂਵਮੈਂਟ ਹੁੰਦੀ, that means somehow the brain has started to function. ਬਾਕੀ ਟਾਈਮ ਸਿਰ ਹੀ ਪਤਾ ਲੱਗ ਸਕੇਗਾ, ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ, ਆਈਸੀਯੂ 'ਚ ਨੇ, ਇਸ ਇਨ ਕ੍ਰਿਟੀਕਲ ਹਾਲਾਤ ਦੇ ਵਿੱਚ। ਬਟ ਅਸੀਂ ਆਪਣੀ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਹਾਂ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।